ਜੇਕਰ ਤੁਸੀਂ ਜ਼ਿੰਦਗੀ ਵਿੱਚ ਵੱਡਾ ਬਣਨਾ ਚਾਹੁੰਦੇ ਹੋ, ਕਾਮਯਾਬ ਬਣਨਾ ਚਾਹੁੰਦੇ ਹੋ, ਤਾਂ ਤੁਸੀਂ ਸਹੀ ਵੀਡੀਓ ਤੇ ਆਏ ਹੋ। ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਚ ਤੁਹਾਨੂੰ ਬਹੁਤ ਸਾਰੀਆਂ ਨਵੀਆਂ ਗੱਲਾਂ ਮਿਲਣਗੀਆਂ ਜੋ ਕਾਮਯਾਬ ਇਨਸਾਨ ਦੇ ਵਿੱਚ ਹੋਣੀਆਂ ਬਹੁਤ ਜ਼ਿਆਦਾ ਜ਼ਰੂਰੀ ਆ। ਇਹ ਤੋਂ ਇਸ ਵੀਡੀਓ ਵਿੱਚ ਤੁਹਾਨੂੰ ਉਹ ਅੱਠ ਪੁਆਇੰਟ ਦੱਸੇ ਜਾ ਰਹੇ ਆ ਜਿਹੜੇ ਹਰ ਇੱਕ ਕਾਮਯਾਬ ਇਨਸਾਨ ਵਿੱਚ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਜਿਹੜੀ ਕਾਮਯਾਬੀ ਉਹ ਕਦੇ ਵੀ ਤੁੱਕਿਆਂ ਨਾਲ ਨਹੀਂ ਮਿਲਦੀ। ਕਾਮਯਾਬੀ ਜਿਹੜੀ ਆ ਉਹਨਾਂ ਇਨਸਾਨਾਂ ਨੂੰ ਹੀ ਮਿਲਦੀ ਆ ਜਿਹੜੇ ਲੋਕੀ ਕਾਮਯਾਬੀ ਨੂੰ ਦਿਲ ਤੋਂ ਪਸੰਦ ਕਰਦੇ ਆ। ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਤੇ ਆਉਣ ਵਾਸਤੇ। ਸੋ ਪਲੀਜ਼ ਵੀਡੀਓ ਨੂੰ ਪੂਰਾ ਦੇਖਿਓ। ਜੇ ਵੀਡੀਓ ਨੂੰ ਪੂਰਾ ਦੇਖਣ ਤੇ ਤੁਹਾਨੂੰ ਸਮਝ ਲੱਗੇਗੀ ਕਿ ਕਾਮਯਾਬ ਇਨਸਾਨ ਦੇ ਵਿੱਚ ਕਿਹੜੇ-ਕਿਹੜੇ ਅੱਠ ਗੁਣ ਹੋਣੇ ਚਾਹੀਦੇ ਹਨ। ਜਿਹੜਾ ਛੇਵਾਂ ਗੁਣ ਹੈ ਉਹ ਹਰ ਇੱਕ ਇਨਸਾਨ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਕਰਕੇ ਵੀਡੀਓ ਨੂੰ ਛੱਡ ਕੇ ਨਾ ਜਾਇਓ ਜੇ, ਵੀਡੀਓ ਨੂੰ ਪੂਰਾ ਦੇਖਿਓ ਜੇ। ਲੈਸਨ ਨੰਬਰ ਇੱਕ ਆ, ਨਿਡਰ ਬਣੋ, ਫੀਅਰਲੈਸ। ਡਰ ਤੁਹਾਡੀ ਕਾਮਯਾਬੀ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਜਿਹੜਾ ਬੰਦਾ ਡਰਦਾ ਨਹੀਂ ਉਹੀ ਅੱਗੇ ਵਧਦਾ ਹੈ। ਖਤਰਾ ਲੈਣਾ ਸਿੱਖੋ, ਕਿਉਂਕਿ ਬਿਨਾਂ ਰਿਸਕ ਦੇ ਕੋਈ ਵੀ ਵੱਡੀ ਜਿੱਤ ਨਹੀਂ ਮਿਲਦੀ। ਲੈਸਨ ਨੰਬਰ ਦੋ ਆ, ਆਪਣੇ ਉੱਤੇ ਅਟਲ ਭਰੋਸਾ ਰੱਖੋ, self confidence. ਦੁਨੀਆ ਤੁਹਾਨੂੰ ਉਦੋਂ ਹੀ ਮੰਨੂਗੀ ਜਦੋਂ ਤੁਸੀਂ ਆਪਣੇ ਆਪ ਤੇ ਭਰੋਸਾ ਕਰੋਗੇ, ਕਿਉਂਕਿ ਕਾਮਯਾਬ ਹੋਣ ਵਾਸਤੇ ਲੋਕੀ ਆਪਣੇ ਤੇ ਉਦੋਂ ਹੀ ਭਰੋਸਾ ਕਰਨਗੇ ਜਦੋਂ ਆਪਾਂ ਆਪਣੇ ਆਪ ਤੇ ਭਰੋਸਾ ਕਰਾਂਗੇ, ਕਿਉਂਕਿ ਆਤਮ ਵਿਸ਼ਵਾਸ ਹੈ ਨਾ ਜਿਹੜਾ, ਉਹ ਇੱਕ ਚੁੰਬਕ ਵਰਗਾ ਹੁੰਦਾ ਹੈ ਜਿਹੜਾ ਆਪਣੇ ਵਾਸਤੇ ਨਾ ਮੌਕੇ ਖਿੱਚ ਕੇ ਲਿਆਉਂਦਾ ਹੈ। ਕਿਉਂਕਿ ਜਦੋਂ ਆਪਾਂ ਕਿਸੇ ਕੰਮ ਨੂੰ ਲਗਨ ਨਾਲ ਕਰਦੇ ਆ ਨਾ, ਉਹ ਕੰਮ ਵੀ ਬਹੁਤ ਜ਼ਿਆਦਾ ਵਧੀਆ ਹੁੰਦਾ, ਤੇ ਕੰਮ ਵਧੀਆ ਕਰਨ ਵਾਸਤੇ ਤੁਹਾਡੇ ਵਿੱਚ ਕੌਨਫੀਡੈਂਸ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਲੈਸਨ ਨੰਬਰ ਤਿੰਨ ਆ, ਵਧੀਆ ਪਲੈਨਰ ਬਣੋ, ਕਿਉਂਕਿ ਬਿਨਾਂ ਪਲੈਨਿੰਗ ਤੋਂ ਆਪਾਂ ਕੋਈ ਵੀ ਕੰਮ ਜੇ ਸ਼ੁਰੂ ਕਰ ਵੀ ਲਿਆ ਤਾਂ ਉਹ ਕਦੇ ਵੀ ਸਫਲ ਨਹੀਂ ਹੋ ਸਕਦਾ। ਬਿਜ਼ਨਸ ਹੋਵੇ ਜਾਂ ਜ਼ਿੰਦਗੀ ਹੋਵੇ, ਦੋਵੇਂ ਚੱਲਦੇ ਪਲਾਨ ਨਾਲ ਹੀ ਆ। ਹਰ ਰੋਜ਼ ਦਾ ਪਲਾਨ ਬਣਾਓ, ਹਰ ਹਫ਼ਤੇ ਦਾ ਟਾਰਗੇਟ ਬਣਾਓ। ਜਿਹੜੇ ਬੰਦੇ ਕੋਲ ਸਪਸ਼ਟ ਰੋਡ ਮੈਪ ਹੁੰਦਾ ਏ ਉਹ ਕਦੇ ਨਹੀਂ ਭਟਕਦਾ, ਕਿਉਂਕਿ ਕਿਸੇ ਜਗ੍ਹਾ ਆਪਾਂ ਪਹੁੰਚਣ ਵਾਸਤੇ ਆਪਣੇ ਕੋਲ ਉਸ ਜਗ੍ਹਾ ਦਾ ਆਈਡੀਆ ਹੋਣਾ ਚਾਹੀਦਾ ਕਿ ਆਪਾਂ ਆਪਣੇ ਘਰ ਤੋਂ ਚੱਲੇ ਆ ਤੇ ਆਪਾਂ ਕਿਸ ਸ਼ਹਿਰ ਦੇ ਵਿੱਚ ਪਹੁੰਚਣਾ ਹੈ। ਆਪਾਂ ਜੇ ਸਹੀ ਸੜਕ ਤੇ ਜਾਵਾਂਗੇ ਤਾਂ ਫੇਰ ਹੀ ਆਪਾਂ ਸਹੀ ਲੋਕੇਸ਼ਨ ਤੇ ਜਾਵਾਂਗੇ। ਲੈਸਨ ਨੰਬਰ ਚਾਰ ਆ, ਸਹੀ ਲੋਕੇਸ਼ਨ ਚੁਣੋ।
ਕਾਮਯਾਬੀ ਮਿਲਦੀ ਹੈ ਪਰ ਸਹੀ ਥਾਂ ਤੇ। ਬਿਜ਼ਨਸ ਹੋਵੇ ਜਾਂ ਜ਼ਿੰਦਗੀ, ਕੋਈ ਫੈਸਲਾ ਗਲਤ ਟਾਈਮ ਤੇ ਜਾਂ ਗਲਤ ਥਾਂ ਤੇ ਲਿਆ ਜਾਵੇ ਨਾ, ਤਾਂ ਆਪਣਾ ਨੁਕਸਾਨ ਕਰ ਦਿੰਦਾ ਹੈ। ਸਹੀ ਲੋਕੇਸ਼ਨ ਸਫਲਤਾ ਦਾ ਤਾਲਾ ਖੋਲ੍ਹਣ ਵਾਲੀ ਚਾਬੀ ਹੈ। ਵੇਖੋ, ਹੁਣ ਆਪਾਂ ਜਿਸ ਤਰ੍ਹਾਂ ਕੋਈ ਬੀਚ ਆ, ਸਮੁੰਦਰ ਦਾ ਕਿਨਾਰਾ ਏ, ਉੱਥੇ ਆਪਾਂ ਜੈਕਟਾਂ ਵੇਚਣ ਲੱਗ ਪੈਂਦੇ ਆ, ਤਾਂ ਕੋਈ ਖਰੀਦੂਗਾ ਆਪਣੀਆਂ ਜੈਕਟਾਂ? ਹੁਣ ਹੁਣ ਆਪਾਂ ਲੋਕੇਸ਼ਨ ਸਹੀ ਤੇ ਸਹੀ ਚੀਜ਼ ਵੇਚਾਂਗੇ, ਫੇਰ ਹੀ ਵਿਕਣੀ ਹੈ। ਜੇਕਰ ਤੁਸੀਂ ਠੰਡ ਦੇ ਵਿੱਚ ਆਈਸਕ੍ਰੀਮ ਵੇਚਣ ਲੱਗ ਪੋਗੇ, ਬਰਫ਼ ਦੇ ਵਿੱਚ ਖਲੋਗੇ, ਤੇ ਯਾਰ ਉੱਥੇ ਤੁਹਾਡੀ ਆਈਸਕ੍ਰੀਮ ਨਹੀਂ ਵਿਕਣੀ। ਉਹ ਉੱਥੇ ਵਿਕਣੀ ਆ ਜਿਸ ਜਗ੍ਹਾ ਉਸ ਚੀਜ਼ ਦੀ ਨੀਡ ਆ, ਜ਼ਰੂਰਤ ਆ। ਨੰਬਰ ਪੰਜ ਤੇ ਆ ਜਾਂਦਾ ਹੈ, ਵਧੀਆ ਸਟਾਫ ਚੁਣੋ, ਕਿਉਂਕਿ ਕੋਈ ਵੀ ਕੰਮ ਬਿਨਾਂ ਕਿਸੇ ਸਟਾਫ ਤੋਂ ਆਪਾਂ ਉਹਨੂੰ ਅੱਗੇ ਨਹੀਂ ਵਧਾ ਸਕਦੇ, ਕਿਉਂਕਿ ਵੱਡੀਆਂ ਵੱਡੀਆਂ ਕੰਪਨੀਆਂ ਸਟਾਫ ਨੂੰ ਜ਼ਰੂਰ ਆਪਣੇ ਨਾਲ ਰੱਖਦੀਆਂ। ਚੰਗੇ ਸਟਾਫ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਵੇਖੋ, ਜਿਹੜੇ ਗਲਤ ਲੋਕ ਹੁੰਦੇ ਆ ਨਾ, ਉਹ ਕੰਮ ਨੂੰ ਪਿੱਛੇ ਲਾ ਦਿੰਦੇ ਆ, ਕੰਮ ਨੂੰ ਪਿੱਛੇ ਛੱਡ ਦਿੰਦੇ ਆ, ਜੇ ਆਪਣੇ ਗਲਤ ਸਟਾਫ ਆ ਤੇ। ਪਰ ਜੇਕਰ ਆਪਣੇ ਕੋਲ ਸਹੀ ਸਟਾਫ ਆ, ਤਾਂ ਉਹ ਆਪਣੇ ਕੰਮ ਨੂੰ ਆਸਮਾਨ ਤੱਕ ਪਹੁੰਚਾ ਦਿੰਦੇ ਆ, ਕਿਉਂਕਿ ਜਿੱਥੇ ਸਟਾਫ ਵਧੀਆ ਹੁੰਦਾ ਏ, ਉੱਥੇ ਗਾਹਕ ਆਪਣੇ ਆਪ ਹੀ ਆਉਂਦਾ ਏ। ਲੈਸਨ ਨੰਬਰ ਛੇ, ਟੀਮ ਮੈਨੇਜਮੈਂਟ ਸਿੱਖੋ, ਕਿਉਂਕਿ ਬਿਜ਼ਨਸ ਜਿਹੜਾ ਏ ਉਹ ਟੀਮ ਨਾਲ ਹੀ ਚੱਲਦਾ ਏ, ਜਿੱਦਬਾਜ਼ੀ ਨਾਲ ਨਹੀਂ ਚੱਲਦਾ। ਜਿਹੜੀ ਤੁਹਾਡੀ ਟੀਮ ਆ, ਉਹਨਾਂ ਦੀ ਤਾਕਤ ਨੂੰ ਸਮਝੋ, ਉਹਨਾਂ ਨੂੰ ਉੱਥੇ ਲਗਾਓ ਜਿੱਥੇ ਉਹ ਨੰਬਰ ਇੱਕ ਕਰ ਸਕਦੇ ਆ, ਕਿਉਂਕਿ ਆਪਾਂ ਨੂੰ ਕਾਬਲੀਅਤ ਦਾ, ਆਪਣੀ ਟੀਮ ਦਾ ਪਤਾ ਹੋਣਾ ਚਾਹੀਦਾ ਕਿ ਕਿਹੜਾ ਨੰਬਰ, ਕਿਹੜਾ ਇਨਸਾਨ ਕਿਸ ਲੈਵਲ ਤੇ ਕੰਮ ਕਰ ਸਕਦਾ। ਉਸ ਇਨਸਾਨ ਨੂੰ ਉਸ ਜਗ੍ਹਾ ਹੀ ਰੱਖਾਂਗੇ ਤਾਂ ਤਾਂ ਹੀ ਆਪਣੀ ਜਿਹੜਾ ਹੈ ਟੀਮ ਵਰਕ ਆ, ਉਹ ਹੋਰ ਜ਼ਿਆਦਾ ਇੰਪਰੂਵ ਹੋਊਗਾ। ਨੰਬਰ ਸੱਤ ਤੇ ਆ ਜਾਂਦਾ, ਸਟਾਫ ਨੂੰ ਪਰਿਵਾਰ ਵਾਂਗੂ ਸਮਝੋ, ਕਿਉਂਕਿ ਜਿੱਥੇ ਮਾਲਕ ਆਪਣੇ ਸਟਾਫ ਨੂੰ ਪਰਿਵਾਰ ਵਾਂਗੂ ਸਮਝਦੇ ਨਾ, ਉੱਥੇ ਤਿੰਨ ਗੁਣਾ ਜ਼ਿਆਦਾ ਤੇਜ਼ੀ ਨਾਲ ਕੰਮ ਹੁੰਦਾ ਹੈ ਤੇ ਆਪਣੇ ਰਿਸ਼ਤੇ ਜਿਹੜੇ ਆਪਣੇ ਸਟਾਫ ਨਾਲ ਬਹੁਤ ਜ਼ਿਆਦਾ ਮਜ਼ਬੂਤ ਬਣਦੇ ਆ। ਉੱਥੇ ਬਿਜ਼ਨਸ ਵੀ ਮਜ਼ਬੂਤ ਬਣਦਾ ਤੇ ਸਟਾਫ ਦੇ ਨਾਲ ਰਿਸ਼ਤੇ ਵੀ ਆਪਣੇ ਬਹੁਤ ਜ਼ਿਆਦਾ ਮਜ਼ਬੂਤ ਬਣਦੇ ਆ। ਨੰਬਰ ਅੱਠ ਤੇ ਆ ਜਾਂਦਾ ਹੈ, ਡੈਡਲਾਈਨ ਘੱਟ ਰੱਖੋ, ਕਿਉਂਕਿ ਜਿੱਥੇ ਕੰਮ ਜਲਦੀ ਹੁੰਦਾ ਨਾ, ਉੱਥੇ ਕਾਮਯਾਬੀ ਵੀ ਜਲਦੀ ਮਿਲਦੀ ਆ। ਤੇ ਡੈਡਲਾਈਨ ਘੱਟ ਰੱਖਣ ਦਾ ਫਾਇਦਾ ਇਹ ਆ ਕਿ ਬਿਜ਼ਨਸ ਦਾ ਜਿਹੜਾ ਗੇਅਰ ਆ ਨਾ, ਉਹ ਫਾਸਟ ਹੋ ਜਾਂਦਾ ਹੈ। ਬਿਜ਼ਨਸ ਨੂੰ ਚੱਲਣ ਦੇ ਵਿੱਚ, ਬਿਜ਼ਨਸ ਨੂੰ ਕੰਮ ਕਰਨ ਦੇ ਵਿੱਚ ਹੋਰ ਜ਼ਿਆਦਾ ਸਪੀਡ ਵੱਧ ਜਾਂਦੀ ਆ। ਤੁਹਾਡੀ ਗਤੀ ਤੁਹਾਡਾ ਫਿਊਚਰ ਬਣਾਉਂਦੀ ਆ।
ਆਖਿਰ ਦੇ ਵਿੱਚ ਇਹ ਅੱਠ ਲੈਸਨ ਆਪਣੀ ਜ਼ਿੰਦਗੀ ਵਿੱਚ ਲਾਗੂ ਕਰ ਲਓ ਤੇ ਚਾਹੇ ਕਿੰਨਾ ਵੀ ਮੁਸ਼ਕਲ ਸਮਾਂ ਕਿਉਂ ਨਾ ਆ ਜਾਵੇ, ਤੁਹਾਡਾ ਰਸਤਾ ਕੋਈ ਨਹੀਂ ਰੋਕ ਸਕਦਾ। ਸੋ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ, ਕਿਉਂਕਿ ਤੁਹਾਡਾ ਫੀਡਬੈਕ ਮੇਰੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਵੀਡੀਓ ਨੂੰ ਲਾਈਕ ਕਰ ਦਿਓ ਜੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ, ਤਾਂ ਇਦਾਂ ਦੀਆਂ ਵੀਡੀਓ ਵੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।